ਸਵੇਰੇ ਫੋਨ ਕੀਤਾ ਇਹਨਾਂ ਨੂੰ, ਮੈਂ ਗੁੜੀਆ ਨੂੰ, ਮੈਂ ਕਿਹਾ 4 ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ, ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਇਹਦੇ ਸਹੁਰੇ ਨੇ।
ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਰ ਦਿਨ?
ਕੁਛ ਨਹੀਂ ਦੱਸਿਆ ਜੀ, ਨਾ ਬਿਮਾਰ ਦਾ ਕੁਛ ਨਹੀਂ ਦੱਸਿਆ ਸਾਨੂੰ। ਸਾਨੂੰ ਤਾਂ ਇਹ ਸ਼ੱਕ ਆ ਜੀ ਮਾਰੀ ਹੈ ਮੇਰੀ ਧੀ।
ਕਿਉਂ?
ਹਾਂ, ਬਸ ਦਹੇਜ ਮੰਗਦੇ ਸੀ ਮੈਥੋਂ। ਜਿੱਦੇ 7 ਸਾਲ ਹੋ ਗਏ ਜੀ, ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ।
ਤੇ ਜੀ ਅਸੀਂ ਦੇਖ ਲਾ ਆਹ ਪਾਣੀ ਮੂੰਹ ਚੋਂ ਆਉਂਦਾ ਰਿਹਾ, ਤੜਫਦੀ ਰਹੀ ਬਹੁਤ, ਦੌਰੇ ਪਈ ਗਏ, ਝੱਗ ਝੁੱਗ ਜੀ ਪੂੰਝਦੇ ਰਹੇ। ਰੌਲਾ ਤਾਂ ਵੀਰੇ ਪਈ ਹੋ ਜਾਂਦਾ ਸੀ ਜਦ ਇਹ ਦੌਰਾ ਪੈਂਦਾ ਸੀ।
ਪੰਚਾਇਤ 'ਚ ਵੀ
ਇਹਨਾਂ ਨੇ ਸਾਨੂੰ ਦੱਸਿਆ ਕਿਉਂ ਨਾ? ਹੁਣ ਅਸੀਂ ਉਦਣ ਦੇ ਇਲਾਜ ਕਰਾਉਂਦੇ ਆਗੇ, ਥੋੜਾ ਪੈਸਾ ਲਾਤਾ। ਫਿਰ ਮੈਂ ਪੋਤਾ ਦੇਖਿਆ ਆਪਦਾ, ਪਹਿਲਾਂ ਢਿੱਲੀ ਹੋ ਗਈ, ਚੌਥਾ ਮਹੀਨਾ ਸੀਗਾ, ਇੰਨਾ ਪੈਸਾ ਲਾਤਾ, ਜਦ ਤਾਂ ਸਾਨੂੰ ਕਹਿਣ ਵੀ ਇਹਨਾਂ ਨੇ ਇਲਾਜ ਨਹੀਂ ਕਰਾਇਆ। ਉਹਨੇ ਕਹਿੰਦੇ ਇਹਨਾਂ ਨੇ ਮਾਰਤੀ ਇਹ।
ਕਿੱਥੇ ਰਹਿੰਦੇ ਹੋ ਤੁਸੀਂ?
ਬਠਿੰਡਾ ਜੀ।
ਕੀ ਗੱਲ ਹੋਈ ਹੈ, ਕਿਉਂ ਆਏ ਹੋ?
ਉਰੇ ਆਏ ਜੀ, ਸਵੇਰੇ ਫੋਨ ਕੀਤਾ ਇਹਨਾਂ ਨੂੰ, ਮੈਂ ਗੁੜੀਆ ਨੂੰ, ਮੈਂ ਕਿਹਾ 4 ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ, ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਇਹਦੇ ਸਹੁਰੇ ਨੇ। 5 ਵਜੇ।
ਕੀ ਲੱਗਦੀ ਹੈ ਤੁਹਾਡੀ ਗੁੜੀਆ?
ਬੇਟੀ ਹੈ ਜੀ ਮੇਰੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
7 ਸਾਲ ਹੋ ਗਏ ਜੀ।
ਅੱਛਾ, ਬੱਚੇ ਕਿੰਨੇ ਨੇ?
ਇੱਕ ਆ ਜੀ ਬੇਟਾ।
ਕਿੰਨੀ ਦੇਰ ਦਾ?
4 ਸਾਲ ਦਾ ਹੀ ਹੈ ਜੀ।
ਅੱਛਾ, ਕੀ ਗੱਲ ਹੋਈ ਹੈ?
ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ।
ਹਾਂ।
ਬਸ 4 ਦਿਨ ਹੋ ਗਏ, ਮੇਰਾ ਤਾਂ ਫੋਨ ਨਹੀਂ ਲੱਗ ਰਿਹਾ ਸੀ।
ਅੱਛਾ ਜੀ, ਫਿਰ?
ਹਾਂਜੀ। ਫੇਰ ਜੀ ਬਸ ਅੱਜ ਜਦੋਂ ਫੋਨ ਕੀਤਾ ਮੈਂ, ਕਹਿੰਦਾ ਤਾਂ ਪੂਰੀ ਹੋ ਗਈ।
ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਰ ਦਿਨ?
ਕੁਛ ਨਹੀਂ ਦੱਸਿਆ ਜੀ, ਨਾ ਬਿਮਾਰ ਦਾ ਕੁਛ ਨਹੀਂ ਦੱਸਿਆ ਸਾਨੂੰ।
ਕਿਸੇ ਨੇ ਫੋਨ ਨਹੀਂ ਚੱਕਿਆ 4 ਦਿਨ?
ਕਿਸੇ ਨੇ ਫੋਨ ਨਹੀਂ ਚੱਕਿਆ ਸਾਡਾ ਕੁੜੀ ਦਾ।
ਹਾਂਜੀ।
ਹਾਂਜੀ, ਆਹ ਫੋਨ ਦੇਖ ਲਓ ਜੀ, ਉਹ ਗੁੜੀਆ ਦਾ ਜਿੰਨੇ ਮਿਸ ਕਾਲਾਂ ਆਈਆਂ। ਮੈਂ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ, ਇਹਨਾਂ ਨੇ ਨਹੀਂ ਕੀਤਾ।
ਅੱਛਾ, ਤੁਹਾਨੂੰ ਕੀ ਸ਼ੱਕ ਹੈ ਹੁਣ?
ਸਾਨੂੰ ਤਾਂ ਇਹ ਸ਼ੱਕ ਆ ਜੀ ਮਾਰੀ ਹੈ ਮੇਰੀ ਧੀ।
ਕਿਉਂ?
ਹਾਂ, ਬਸ ਦਹੇਜ ਮੰਗਦੇ ਸੀ ਮੈਥੋਂ।
7 ਸਾਲ ਹੋ ਗਏ, ਪਹਿਲਾਂ ਨਹੀਂ ਮੰਗਿਆ?
ਮੰਗੇ, ਪਹਿਲਾਂ ਹੀ ਮੰਗਿਆ ਸੀ। ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ, 15 ਦਿਨ ਵੀ ਹੋਏ ਵੀ ਨਹੀਂ ਹਲੇ।
ਕਦੇ ਉਰੇ ਪੰਚਾਇਤ 'ਚ ਗੱਲ ਨਹੀਂ ਕਰੀ?
ਪੰਚਾਇਤ ਸਾਰੇ ਗੱਲ ਹੋਈ ਹੈ, 15 ਦਿਨ ਹੋ ਗਏ, ਪੰਚਾਇਤ ਨੂੰ ਵੀ ਪੁੱਛ ਲਓ।
ਕੀ ਮੰਗਦੇ ਸੀ?
ਬਸ ਆਹੀ ਕਹਿੰਦੇ ਸੀ ਦਹੇਜ ਚਾਹੀਦਾ ਸਾਨੂੰ।
ਅੱਛਾ,
ਹਾਂ, ਕੁੱਟਮਾਰ ਕਰਦੇ ਸੀ ਸਾਰੇ।
ਕਿੰਨੀ ਕੁ ਵਾਰੀ ਕਰੀ ਹੈ ਕੁੱਟਮਾਰ?
ਕਾਫੀ ਵਾਰ। ਜਿੱਦੇ 7 ਸਾਲ ਹੋ ਗਏ ਜੀ, ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ।
ਨਹੀਂ, ਫਿਰ ਤੁਸੀਂ ਉਰੇ ਕਦੇ ਰਪਟ ਲਿਖਾਈ ਹੈ ਕੁੱਟਮਾਰ?
ਰਾਬਟ ਲਿਖਾਈ ਹੋਈ ਸੀ ਜੀ, ਕੋਈ ਸੁਣਵਾਈ ਨਹੀਂ ਕਰਦਾ। ਹੁਣ ਵੀ ਇਸ ਤਾਂ ਇੰਨਾ ਚਿਰ ਬੈਠ ਕੇ ਆਏ, ਕੋਈ ਸੁਣਵਾਈ ਸਾਨੂੰ ਪੁਲਿਸ ਵਾਲਿਆਂ ਨੇ ਨਹੀਂ ਕੀਤੀ।
ਹੁਣ ਤੁਹਾਨੂੰ ਕਦੋਂ ਦਾ ਪਤਾ ਲੱਗਿਆ ਵੀ ਡੈਥ ਹੋ ਗਈ ਉਹਦੀ?
ਸਵੇਰ ਦਾ ਲੱਗਿਆ ਜੀ, ਅਸੀਂ ਬਠਿੰਡੇ ਤੋਂ ਚੱਲੇ ਆ, ਫਿਰ ਪਹੁੰਚਦੇ ਹੀ ਪਹੁੰਚਾਂਗੇ ਅਸੀਂ ਤਾਂ।
ਹਾਂ। ਅੱਛਾ, ਹੁਣ ਫਿਰ ਕੀ ਕਹਿੰਦੇ ਹੋ ਤੁਸੀਂ?
ਹਾਂਜੀ, ਬਸ ਅਸੀਂ ਤਾਂ ਇਹੀ ਕਹਿੰਦੇ ਸਾਡੀ ਧੀ ਦਾ ਇਨਸਾਫ ਚਾਹੀਦਾ ਸਾਨੂੰ।
ਨਹੀਂ, ਕੀ ਮੰਗ ਕਰਦੇ ਹੋ?
ਬਸ ਆਹੀ ਮੰਗ ਆ ਜੀ ਸਾਡੀ ਤਾਂ।
ਨਹੀਂ, ਕੀ ਮੰਗ ਕੀ ਕਰਦੇ ਹੋ, ਦੱਸੋ।
ਮੰਗ ਹੈ ਕਿ ਬਸ ਹਾਂ।
ਪੋਸਟਮਾਰਟਮ ਕਰ। ਅੱਛਾ,
ਹਾਂਜੀ, ਵੀ ਕਿਵੇਂ ਕੀ ਸਾਡੀ ਕੁੜੀ ਨਾਲ ਹੋਇਆ ਕੀ ਹੈ।
ਤੇ ਤੁਸੀਂ ਹੁਣ ਪੁਲਿਸ ਕੋਲ ਗਏ ਸੀ?
ਗਏ ਸੀ ਜੀ, ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ। ਉੱਥੇ ਹੀ ਆਏ ਸੀ।
ਕਿਹੜੀ ਜਗ੍ਹਾ ਤੇ ਗਏ ਸੀ?
ਗਿੱਦੜਬੱਟੀ ਜੀ।
ਆ ਤੁਹਾਡਾ?
ਮੇਰਾ ਨਾਮ ਰਾਜ ਕੁਮਾਰ ਜੀ।
ਕੀ ਲੱਗਦਾ ਗੁੜੀਆ ਦੇ?
ਮੈਂ ਡੈਡੀ ਜੀ ਉਹਦਾ।
ਕੀ ਨਾਂ ਕੀ ਆ ਉਹਦਾ?
ਕੁੜੀ ਦਾ ਸਪਨਾ ਜੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
2018 ਚ ਵਿਆਹ ਹੋਇਆ ਜੀ।
ਕਿਹਦੇ ਨਾਲ?
ਸਤਨਾਮ ਸਿੰਘ ਨਾਲ।
ਕਿਹਨਾਂ ਦਾ ਬੇਟਾ ਹੈ ਉਹ?
ਹਰਵੰਸ ਸਿੰਘ ਦਾ ਜੀ।
ਅੱਛਾ, ਤੇ ਹੁਣ ਗਏ ਸੀ ਪੁਲਿਸ ਕੋਲ, ਫਿਰ ਕੀ ਕਹਿੰਦੇ ਹੋ?
ਉਹਨਾਂ ਨੇ ਕੋਈ ਸੁਣਿਆ ਨਹੀਂ, ਅਸੀਂ ਤਾਂ ਉੱਥੇ ਬੈਠੇ ਹੈਰਾਨ ਹੋ ਗਏ ਜੀ, ਕੋਈ ਨਹੀਂ ਸੁਣਿਆ।
ਕਿੰਨੀ ਦੇਰ ਹੋ ਗਈ ਬੈਠਿਆਂ ਨੂੰ?
ਹਾਂ, 11 ਵਜੇ ਪਹੁੰਚ ਗਏ ਸੀ।
ਉੱਥੇ ਅਸੀਂ 2-2.5 ਘੰਟੇ ਹੋ ਗਏ ਜੀ, 11 11:30 ਵਜੇ ਪਹੁੰਚੇ ਹਾਂ, ਕੋਈ ਨਹੀਂ ਪੁੱਛਿਆ ਜੀ ਉੱਥੋਂ।
ਕੀ ਕਹਿੰਦੇ ਹੋ?
ਬਸ ਕੋਈ ਨਹੀਂ, ਕੋਈ ਐਂ ਨੂੰ ਵਗ ਗਿਆ, ਕੋਈ ਐਂ ਨੂੰ ਵਗ ਗਿਆ ਜੀ, ਰਿਪੋਰਟ ਨਹੀਂ ਲਿਖੀ ਜੀ।
ਕੋਈ ਗੱਲ ਨਹੀਂ ਕਰਦੇ ਜੀ ਸਾਡੇ ਨਾਲ, ਰਿਪੋਰਟ ਨਹੀਂ ਲਿਖੀ, ਸਾਡੀ ਸੁਣਵਾਈ ਨਹੀਂ ਹੋਈ ਬਸ ਸਰਦਾਰ ਜੀ ਆਹ ਗੱਲ।
ਕੌਣ ਹੈ ਉੱਥੇ ਇੰਚਾਰਜ? ਮੈਡਮ ਨੇ?
ਉਦੋਂ ਤਾਂ ਕੋਈ ਨਹੀਂ ਸੀ ਜੀ, ਇੱਕ ਬਾਈ ਜੀ ਬੈਠੇ ਮੁੰਸ਼ੀ ਜੀ, ਚਿੱਟੇ ਜਿਹੇ ਕਮੀਜ਼ ਪਜਾਮਾ ਪਾਇਆ ਸੀ ਜੀ ਉਹਨਾਂ ਦੇ।
ਹਾਂ ਹਾਂ।
ਉਹ ਮੈਡਮ ਤਾਂ ਨਹੀਂ ਮੈਂ ਦੇਖੀ ਜੀ।
ਅੱਛਾ,
ਹੁਣ ਆਏ ਹੋਣਗੇ ਤਾਂ ਕਹਿ ਨਹੀਂ ਸਕਦਾ ਜੀ।
ਕਿੱਥੇ ਰਹਿੰਦੇ ਹੋ?
ਬਠਿੰਡੇ ਜੀ।
ਤੇ ਜਿਹੜੀ ਤੁੰਗਾ ਪਿੰਡ ਸਪਨਾ ਸੀ, ਕੀ ਲੱਗਦੀ ਸੀ ਤੁਹਾਡੀ?
ਸਿਸਟਰ ਸੀ ਮੇਰੀ।
ਕੀ ਗੱਲ ਹੋਈ ਹੈ?
ਕੁਛ ਨਹੀਂ, ਬਸ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ।
ਹੂੰ।
ਸਾਨੂੰ ਐ ਕਹੀ ਜਾਂਦੇ ਕਿ ਬਿਮਾਰ ਸੀਗੀ, ਤੇ ਬਿਮਾਰ ਸੀ ਨਾ ਤਾਂ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਹੈ ਕੋਈ, ਨਾ ਇਹਨਾਂ ਕੋਲ ਪੁੱਛਿਆ, ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਕਿ ਤੁਹਾਨੂੰ ਦਿਖਾਇਆ।
ਅੱਛਾ।
4 ਦਿਨ ਹੋ ਗਏ ਫੋਨ ਬੰਦ ਆ ਕੁੜੀ ਦਾ, ਮਿਸ ਕੋਲਾਂ ਚੈੱਕ ਕਰਾ ਲੈਣ, 4 ਦਿਨਾਂ ਤੋਂ ਫੋਨ ਬੰਦ ਕਰ ਰੱਖਿਆ।
ਹਾਂਜੀ। ਫੋਨ ਕੋਈ ਨਹੀਂ ਚੱਕ ਰਿਹਾ ਜੀ।
ਅਸੀਂ ਫੋਨ ਕਰਦੇ ਸੀ ਤਾਂ ਗੱਲ ਨਹੀਂ ਕਰਾਉਂਦੇ ਸਾਡੀ, ਕਦੇ ਕਹਿੰਦੇ ਸੁੱਤੀ ਪਈ ਹੈ, ਕਦੇ ਕਹਿੰਦੇ ਕੁਛ ਹੋਇਆ ਪਿਆ, ਕਦੇ ਕਹਿੰਦੇ ਕੁਛ ਹੋਇਆ ਪਿਆ। ਘਰ ਵਾਲਾ ਫਰਾਰ ਆ ਜੀ ਉਹਦਾ, ਜਦੋਂ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ।
ਤੁਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ, ਕੀ ਗੱਲ ਹੋਈ ਸੀ?
ਆਏ ਸੀ, ਮੈਂ ਸਾਨੇ 7 ਸਾਲਾਂ 'ਚ ਪੰਚਾਇਤ ਸਰ, ਪੰਚਾਇਤਾਂ ਹੀ ਹੋਈਆਂ ਇੱਥੇ ਆ ਸਰ।
15-20 ਦਿਨ ਪਹਿਲਾਂ। ਅੱਛਾ, ਕਿੰਨੀ ਕੁ ਵਾਰੀ ਹੋ ਗਈ ਆ?
ਮੈਂ ਕਹਿੰਦਾ ਜੀ ਸਾਲ 'ਚ 2 ਵਾਰੀ ਹੁੰਦੀ ਸੀ।
ਅੱਛਾ, ਗੱਲ ਕੀ ਸੀ, ਕੀ ਤੰਗ ਕਰਦੇ?
ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜਿਹਨੂੰ, ਬੁਰਕੀਆਂ ਕਰ ਕਰਕੇ ਸਾਡੀ ਕੁੜੀ ਨੂੰ ਦੰਦੀਆਂ ਵੱਢ ਵੱਢ ਕੇ ਖਾਂਦਾ ਸੀ।
ਅੱਛਾ।
ਦਾਰੂ ਦਾ ਆਦੀ ਹੈ ਜੀ, ਸਵੇਰ ਤੋਂ ਪੀਣ ਲੱਗਦਾ।
ਹਾਂ।
ਸਾਨੂੰ ਪਤਾ ਨਹੀਂ ਸੀਗਾ, ਸਾਨੂੰ ਤਾਂ ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਸਲਾ ਹੈ।
ਤੇ ਕੁੜੀ ਕੋਈ ਕੰਮ ਕੁੰਮ ਵੀ ਕਰਦੀ ਸੀ?
ਕੁੜੀ ਹਾਂ ਸਰ ਕੰਮ ਕਰਦੀ ਸੀ, ਨਾਭੇ ਕਰਦੀ ਖਾਦੀ ਭੰਡਾਰ ਤੇ, ਆਪਦਾ ਕਰਕੇ ਖਾਂਦੀ, ਆਪਦਾ ਜਵਾਕ ਉਹਨੇ ਵਧੀਆ ਸਕੂਲ 'ਚ ਪੜ੍ਹਾ ਰੱਖਿਆ ਸੀਗਾ, ਆਪਦਾ ਕਰਕੇ ਖਾਂਦੀ ਸੀਗੀ।
ਅੱਛਾ। ਅੱਛਾ। ਅੱਛਾ।
ਉਹ ਤਾਂ ਰੋਟੀ ਪਾਣੀ ਕੀ ਦੇਣਾ, ਉਹਨੇ ਤਾਂ ਲੱਤਾਂ ਹੀ ਦਿੰਦਾ ਸੀ ਕੁੱਟ।
ਕਰਤੀ।
ਸਾਨੂੰ ਤਾਂ ਇਹੀ ਹੈ ਜੀ, 3 ਦਿਨ ਹੋ ਗਏ ਲਾਸ਼ ਪਈ ਨੂੰ। ਸਾਨੂੰ ਤਾਂ ਐਂ ਕਿ ਜਿਹੜੇ ਇਹਨਾਂ ਨੇ ਫਰਿੱਜ ਉਹਦੇ 'ਚ ਬੰਦ ਕਰ ਰੱਖੀ ਜੀ। ਸ਼ਕਲ ਕੁੜੀ ਦੀ ਸ਼ਕਲ ਤੋਂ ਸਾਨੂੰ ਲੱਗਦਾ ਹੀ ਨਹੀਂ ਇਹ ਵੀ, ਸਾਨੂੰ ਲੱਗਦਾ ਸੀ ਫੂਕ ਆਂਦੇ ਜੀ ਕੁੜੀ ਆਪਦੀ, ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਨਾਲ ਮਰੀ ਹੈ ਤਾਂ ਅਸੀਂ ਫੂਕ ਆਂਦੇ, ਪਰ ਸਾਨੂੰ ਉਹਦੀ ਲਾਸ਼ ਚੀਕ ਚੀਕ ਕੇ ਕਹਿ ਰਹੀ ਹੈ ਕਿ ਵੀ ਮੈਨੂੰ ਕੁੱਟਿਆ ਗਿਆ ਵੀਰੇ, ਮੈਨੂੰ ਕੁੱਟਿਆ ਗਿਆ। ਕੀ ਚਾਹੁੰਦੇ ਜੀ ਕਿ ਇਸ 'ਤੇ ਕਾਰਵਾਈ ਕਰੇ ਪੁਲਿਸ, ਪੋਸਟਮਾਰਟਮ ਹੋਵੇ।
ਹਾਂ।
ਪਹਿਲਾਂ ਵੀ ਅਸੀਂ ਥਾਣੇ 'ਚ ਗਏ, ਉੱਥੇ ਇਹਨਾਂ ਨੇ ਪੈਸੇ ਦੇ ਕੇ ਸਾਡਾ ਮੂੰਹ ਬੰਦ ਕਰਵਾ ਤਾ ਜੀ।
ਹਾਂ।
ਉੱਥੇ ਥਾਣੇ 'ਚ 3 ਘੰਟੇ ਬੈਠੇ ਰਹੇ, ਸਾਡਾ ਕੋਈ ਸੁਣਵਾਈ ਨਹੀਂ ਹੋਈ।
ਹਾਂ।
ਹੁਣ ਅਸੀਂ ਕਾਰਵਾਈ ਦੀ ਮੰਗ ਚਾਹੁੰਦੇ ਹਾਂ ਜੀ ਤੇ ਸਾਡੇ ਨਾਲ ਕਾਰਵਾਈ ਉਹਨਾਂ ਨਾਲ ਕਰਵਾਉਣੀ।
ਤੁਸੀਂ ਕੀ ਚਾਹੁੰਦੇ ਹੋ ਵੀ ਸੱਚ ਸਾਹਮਣੇ ਆਵੇ, ਕਿਵੇਂ ਮਰੀ ਹੈ?
ਹਾਂਜੀ, ਪੋਸਟਮਾਰਟਮ ਕਰਾ ਕੇ ਪਤਾ ਲੱਗੂਗਾ।
ਉਹਦਾ।
ਸੁਖਵਿੰਦਰ ਕੌਰ, ਉਹ ਕੀ ਕਹਿੰਦੇ, ਸਪਨਾ ਨਾਮ ਹੈ ਜੀ ਇਹਦਾ।
ਅੱਛਾ, ਕੀ ਗੱਲ ਹੋਈ ਹੈ?
ਹਾਂਜੀ, ਗੱਲ ਕੋਈ ਨਹੀਂ ਹੋਈ ਜੀ, ਦੌਰਾ ਪੈਂਦਾ ਸੀ ਇਹਦੇ ਜੀ, ਦਵਾਈ ਲਿਆ ਕੇ ਦਿੱਤੀ ਹੈ ਜੀ ਕੱਲ੍ਹ, ਤੇ ਫਿਰ ਰਾਤ ਫਿਰ ਦੌਰਾ ਪੈ ਗਿਆ ਜੀ, ਫਿਰ ਵਿਚਾਰੀ ਦਾ
ਹੂੰ। ਉਹ ਕਹਿੰਦੇ 4 ਦਿਨ ਹੋ ਗਏ ਫੋਨ ਹੀ ਨਹੀਂ ਚੱਕਿਆ ਤੁਸੀਂ, ਨਾ ਦੱਸਿਆ।
ਫੋਨ ਰਾਤ ਵੀ ਹੋਈ ਹੈ ਗੱਲ, ਕੱਲ੍ਹ ਦਿਨੇ ਵੀ ਹੋਈ ਹੈ ਜੀ ਇਹਦੀ ਮੰਮੀ ਨਾਲ ਜੀ ਤਿੰਨ ਵਾਰੀ, ਪਰਸੋਂ ਵੀ ਹੋਈ ਹੈ।
ਹੂੰ।
ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆਹ ਦਵਾਈ ਮੁੱਕੀ ਹੋਈ ਹੈ, ਉਹ ਦਵਾਈ ਮੈਂ ਕੱਲ੍ਹ ਲੈ ਕੇ ਆਇਆ ਜੀ।
ਨਹੀਂ, ਉਹ ਕਹਿੰਦੇ ਤੁਸੀਂ ਕਹਿੰਦੇ ਹੋ ਵੀ ਰਾਤ ਡੈਥ ਹੋਈ ਹੈ, ਮਾਸੀ ਕਹਿੰਦੀ ਹੈ ਸਵੇਰੇ 5 ਵਜੇ ਡੈਥ ਹੋਈ ਹੈ, ਇਹਦੇ 'ਚ ਕੀ ਗੱਲ ਹੈ?
ਹਾਂਜੀ ਹਾਂਜੀ, ਸਵੇਰੇ ਹੋਈ ਹੈ ਜੀ, ਰਾਤ ਨੂੰ ਡੈਥ ਨਾ ਜੀ।
ਉਹ ਕਹਿੰਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਹੈ।
ਸਵੇਰੇ ਮੈਂ ਇਹੀ ਗੱਲ ਕਹੀ ਹੈ ਜੀ ਕਿ ਵੀ ਘਰ ਪੱਟਿਆ ਗਿਆ ਜੀ, ਵੀ ਕੁੜੀ ਐਂ ਤੇ ਐਂ ਹੋ ਗਈ।
ਹੂੰ। ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲੜੂਈ ਹੁੰਦੀ ਰਹੀ ਹੈ ਦਹੇਜ ਮੰਗਣ ਨੂੰ ਲੈ ਕੇ
ਨਾ ਜੀ, ਦਹੇਜ ਦੂਹੇਜ ਦਾ ਅੱਜ ਤੱਕ ਅਸੀਂ ਨੇ ਕੋਈ ਗੱਲ ਨਹੀਂ ਕਦੇ ਵੀ ਕਰੀ।
ਕਦੇ ਪੰਚਾਇਤ 'ਚ?
ਹਾਂਜੀ, ਉਹ ਪਿੱਛੇ ਜੇ ਆਪਦੇ ਸੱਸ ਨੂੰ ਆ ਹੋ ਗਏ ਤੇ ਜੀ ਉੱਥੇ ਗੱਲ ਮੁੱਕ ਗਈ ਤੀ ਜੀ, 15-20 ਦਿਨ ਹੋ ਗਏ।
ਅੱਛਾ।
ਹਾਂਜੀ।
ਤੇ ਪਹਿਲਾਂ ਵੀ ਕਦੇ ਕੋਈ ਮਾਮਲਾ ਕੋਈ ਕੁੱਤੇ 'ਚ ਗਿਆ ਥਾਣੇ ਜਾਂ ਕਤਵਾਲੀ? ਪਹਿਲਾਂ ਕੋਈ ਮਾਮਲਾ ਥਾਣੇ ਜਾਂ ਕਤਵਾਲੀ ਗਿਆ ਹੋਵੇ ਜੀ?
ਨਹੀਂ ਜੀ, ਨਹੀਂ ਜੀ, ਨਹੀਂ, ਨਹੀਂ ਜੀ।
ਹੁਣ ਉਹ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ, ਤੁਹਾਨੂੰ ਕੀ ਇਤਰਾਜ਼ ਹੈ?
ਕਰਾ ਲੈਣ ਜੀ, ਸਾਨੂੰ ਕੋਈ ਇਤਰਾਜ਼ ਨਹੀਂ।
ਅੱਛਾ।
ਹਾਂਜੀ, ਇਹ ਤਾਂ ਇਹਨਾਂ ਦੀ ਧੀ ਹੈ ਜੀ, ਸਾਡੀ ਵੀ ਧੀ ਦੀ ਬਰਾਬਰ ਦੀ।
ਬਿੱਲੀ ਵਾਂਗੂ ਦਿਨ ਰਾਤ ਮੈਂ ਫਿਰਦਾ ਰਿਹਾ ਜੀ। 10-10 ਵਜੇ ਤੱਕ ਮੈਂ ਕਿਹਦੇ ਪਿੱਛੇ ਧੱਕੇ ਖਾਂਦਾ ਫਿਰਦਾ, ਇਹਨਾਂ ਪਿੱਛੇ ਹੀ ਫਿਰਦਾ ਜੀ ਅੱਜ।
ਮੈਂ ਤਾਂ ਸੁਖਵਿੰਦਰ ਆ ਗਈ, ਇਹਨਾਂ ਨੂੰ ਕਿਹਾ ਤੀ ਵੀ ਢਿੱਲੀ ਆ ਗਈ ਜੀ, ਗੁੰਮ ਪਈ ਆ ਗਈ। ਇਹਦੀ ਮੰਮੀ ਕਹਿੰਦੇ ਵੀ ਚਾਰ ਲੱਡੂ ਸਹਾ ਕੇ ਰੱਖ ਦਿਓ ਤੁਸੀਂ ਰਾਤ।
ਅੱਛਾ।
ਤੇ ਚਾਰ ਲੱਡੂ ਰੱਖਤੇ ਜੀ ਅਸੀਂ। ਦੇਖ ਲਾ ਆਹ ਪਾਣੀ ਮੂੰਹ ਚੋਂ ਆਉਂਦਾ ਰਿਹਾ, ਤੜਫਦੀ ਰਹੀ ਬਹੁਤ, ਦੌਰੇ ਪਈ ਗਏ, ਝੱਗ ਝੁੱਗ ਜੀ ਪੂੰਝਦੇ ਰਹੇ।
ਕੀ ਨਾਂ ਕੀ ਹੈ ਨੂੰਹ ਦਾ ਤੁਹਾਡੀ ਦਾ?
ਉਹ ਤਾਂ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ, ਇਹਨਾਂ ਦਾ ਸਪਨਾ ਰੱਖਿਆ ਹੋਇਆ ਵਾ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਵਿਆਹ ਨੂੰ 7 ਸਾਲ ਹੋ ਗਏ ਜੀ।
ਪਹਿਲਾਂ ਵੀ ਕੋਈ ਦਾਜ ਦਹੇਜ ਮੰਗਣ ਦਾ ਇਹ ਕਹਿੰਦੇ ਰੌਲਾ ਪਿਆ ਹੈ ਪੰਚਾਇਤ 'ਚ ਵੀ।
ਰੌਲਾ ਤਾਂ ਵੀਰੇ ਪਈ ਹੋ ਜਾਂਦਾ ਸੀ ਜਦ ਇਹਦੇ ਦੌਰਾ ਪੈਂਦਾ ਸੀ। ਇਹਨਾਂ ਨੇ ਸਾਨੂੰ ਦੱਸਿਆ ਕਿਉਂ ਨਾ? ਹੁਣ ਅਸੀਂ ਉਦਣ ਦੇ ਇਲਾਜ ਕਰਾਉਂਦੇ ਆਗੇ, ਥੋੜਾ ਪੈਸਾ ਲਾਤਾ। ਫਿਰ ਮੈਂ ਪੋਤਾ ਦੇਖਿਆ ਆਪਦਾ, ਪਹਿਲਾਂ ਢਿੱਲੀ ਹੋ ਗਈ, ਚੌਥਾ ਮਹੀਨਾ ਸੀਗਾ, ਇੰਨਾ ਪੈਸਾ ਲਾਤਾ, ਜਦ ਤਾਂ ਸਾਨੂੰ ਕਹਿਣ ਵੀ ਇਹਨਾਂ ਨੇ ਇਲਾਜ ਨਹੀਂ ਕਰਾਇਆ। ਹੁਣ ਇਹ ਕਹਿੰਦੇ ਇਹਨਾਂ ਨੇ ਮਾਰਤੀ ਇਹ।
ਇਹੀ ਕਹਿੰਦੇ ਨੇ ਵੀ ਤੁਹਾਨੇ ਮਾਰਤੀ।
ਹਾਂ, ਇਹ ਕਹਿ ਰਹੇ ਡਾਕਟਰੀ ਕਰਾ ਲਓ, ਅਸੀਂ ਮਾਰ ਕੇ ਤੂੰ ਕੀ?
ਹਾਂ
ਮੇਰੀ ਧੀ ਤੀ, ਮੇਰੀ ਨੂੰਹ ਤੀ, ਮੇਰੇ ਕੱਲਾ ਪੁੱਤ ਸੀਗਾ, ਮੈਂ ਇਹ ਧੀ ਬਣਾ ਕੇ ਰੱਖੀ ਤੀ ਆਪਦੀ।
ਹਾਂ।
ਇਹ ਕਹਿੰਦੇ ਬਣਾ ਕੇ ਨਹੀਂ ਰੱਖੀ। ਜੇ ਆਹ ਹੁਣ ਤੜਕੇ ਦੀਆਂ ਵੀ ਗਾਲਾਂ ਕੱਢਦੀਆਂ ਨੇਗੀਆਂ, ਕਹਿੰਦੀ ਇਹਨਾਂ ਦੇ ਧੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ, ਇਹ ਜੇ ਕੁਫਰ ਤੋਲਦੀਆਂ ਨੇ, ਨਹੀਂ ਬੋਲਦੀਆਂ ਨੇ, ਉਹ ਰੱਬ ਨੂੰ ਪਤਾ। ਮੈਂ ਮਾਰ ਕੇ ਤੋਂ ਕੀ ਜਵਾਕੜੀ ਤੋਂ ਲੈਣਾ ਸੀ? ਅਸੀਂ ਕਿਹੜਾ ਸੌਖੇ ਆਂਗੇ?
ਨਹੀਂ, ਜਦ ਤੁਹਾਨੇ ਨਹੀਂ ਮਾਰੀ, ਫਿਰ ਇਹਨਾਂ ਨੂੰ ਤੁਹਾਨੂੰ ਪੋਸਟਮਾਰਟਮ ਕਰਾਉਣ 'ਚ ਕੀ ਇਤਰਾਜ਼ ਹੈ?
ਅਸੀਂ ਤਾਂ ਜੀ ਸੌਖੇ ਨਹੀਂ ਹੈਗੇ। ਅਸੀਂ ਕਿਹੜਾ ਸੌਖੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜਿਸ ਤੇ ਕਹਿੰਦੇ ਤੜਕੇ ਤੇ ਲੈ ਜਾਣ। ਜਿਹੜੀ ਸਾਡੇ ਚ ਕਸੂਰ ਹੋ, ਸਾਡੀ ਵੀ ਬੇਸ਼ੱਕ ਗਰਦਨ ਵੱਢ ਦੇਣਾ ਸੀ।
ਅੱਛਾ ਜੀ।
ਇਹ ਤੋਂ ਜਵਾਕੜੀ ਤੋਂ ਕੀ ਫਸਾਉਣਾ ਸੀ ਇਹਨੂੰ ਅਸੀਂ?
ਪੰਚਾਇਤ 'ਚ ਕੀ ਗੱਲ ਹੋਈ ਸੀ, ਕੀ ਰੌਲਾ ਪਿਆ ਸੀ?
ਪੰਚਾਇਤ ਚ ਜੀ ਇਹ ਉਰੋਂ ਕੱਪੜੇ ਚੱਕ ਕੇ ਲੈ ਕੇ ਗਈ ਆ ਕੁੜੀ, ਇਹ ਮੁੰਡੇ ਨੂੰ ਛੁੱਟੀ ਸੀਗੀ, ਮੁੰਡੇ ਨੂੰ ਦੁਕਾਨ ਤੇ ਲੈ ਗਈ, ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ।
ਅੱਛਾ ਜੀ।
4:30 ਵਜੇ ਮੈਂ ਉੱਥੇ ਗੇਟ 'ਚ ਬੈਠੀ ਹਾਂ ਡੰਗਰਾਂ ਨੂੰ ਪਾਣੀ।
ਕੌਣ, ਤੁਹਾਡੀ ਨੂੰਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀ?
ਹਾਂ, ਕੱਪੜੇ ਦੀ ਦੁਕਾਨ ਨਾਭੇ ਲੱਗੀ ਹੋਈ ਸੀਗੀ।
ਕਿੱਥੇ, ਕਿਹੜੀ ਦੁਕਾਨ ਤੇ?
ਆਹ ਬੌੜਾ ਗੇਟ ਆ ਵੀਰਾ, ਉਹ ਮੈਂ ਕਦੇ ਗਈ ਹੋਈ ਤਾਂ ਉੱਥੇ ਆਈ ਨਹੀਂ ਗਈ। ਚੱਲ ਇਹ ਕੱਪੜੇ ਪਾ ਕੇ ਲੈ ਗਈ ਉਰੋਂ, ਮੁੰਡੇ ਦਾ ਸਕੂਲ ਵਾਲਾ ਝੋਲਾ ਲਮਕਦਾ ਸੀ, ਕਿਤਾਬਾਂ ਕੱਢ ਕੇ ਉੱਥੇ ਬੈੱਡ 'ਚ ਧਰ ਗਈ, ਬੈਗ ਭਰ ਕੇ ਕੱਪੜਿਆਂ ਦੇ ਲੈ ਗਈ। ਮੈਂ ਦੇਹਲੀ ਤੇ ਬੈਠੀ ਹਾਂ ਇੱਥੇ, ਮੈਂ ਮੁੰਡਾ ਸਾਡੇ ਔਰ ਮੇਰਾ ਪਾਲੀ ਡੈਰੀ ਦੇ ਕਾਟ ਬਣਾਉਂਦਾ ਗਾ। ਉੱਥੇ ਜਾ ਕੇ ਮੈਂ ਕਿਹਾ ਦੇਖੀ, ਇਹਦੇ ਪਾਪੇ ਨੂੰ ਫੋਨ ਕਰਦੇ, ਮੈਂ ਹਰਪ੍ਰੀਤ ਬੈਗ ਜਾਂ ਕੱਪੜਿਆਂ ਦਾ ਲੈ ਗਈ ਚੱਕ ਕੇ, ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ। ਇਹ ਕਹਿੰਦਾ ਮੈਨੂੰ, ਕਹਿੰਦਾ ਤੂੰ ਦੇਖ ਆ। ਮੈਂ ਕਿਹਾ ਉੱਥੇ ਮੈਨੂੰ ਦੇਖ ਕੇ ਉਰਾ ਫਰਾ ਬੋਲੂਗੀ ਵੀ ਮੈਂ ਜਾਂਦੀ ਨਹੀਂ ਹੈਗੀ, ਵੀ ਤੂੰ ਦੇਖ ਆ। ਚੱਲ ਇੰਨੇ ਜੀ ਮੈਂ ਇਹਨਾਂ ਦੇ ਘਰੇ ਬਾਗੀ, ਮੇਰੀ ਭੈਣ ਕੇ, ਮੈਂ ਕਿਹਾ ਮੈਂ ਪੈਰੀ ਨੂੰ ਦੇਖਦੀ ਆ ਉਹਨੂੰ, ਮੁੰਡੇ ਨੂੰ, ਇਹਦੇ ਪੋਤੇ ਨੂੰ, ਉਹ ਮੈਨੂੰ ਮਿਲਿਆ ਨਾ ਜੀ। ਫਿਰ ਇਹਨਾਂ ਦੀ ਗੁਆਂਢਣ ਬਾਗੀ ਜੀ, ਉੱਥੋਂ ਟੈਂਪੂ ਤੁਰ ਗਿਆ, ਪਤਾ ਨਹੀਂ ਇਹ ਟੈਂਪੂ 'ਚ ਬਹਿ ਕੇ ਗਈ ਆ ਜੀ। ਫਿਰ ਇਹ ਮੇਰਾ ਦਿਓਰ ਇੱਥੇ ਥੈਲਾ ਲੈ ਗਿਆ ਦਾਣੇ ਦਾ, ਕਹਿੰਦਾ ਟੈਂਪੂ ਲੰਘ ਗਿਆ ਗਾਹਾਂ, ਵੀ ਮੈਨੂੰ ਉੱਥੇ ਕੋਈ ਮਿਲਿਆ ਗਾ ਅੱਡੇ 'ਚ, ਵੀ ਉਹਨੇ ਦੱਸਿਆ ਗਾ ਵੀ ਟੈਂਪੂ 'ਚ ਬਹਿ ਕੇ ਗਈ ਆ ਗੀ, ਬੈਗ ਕੋਲੇ ਸੀ, ਵੀ ਮੁੰਡਾ ਨਹੀਂ ਸੀ ਜੀ ਕੋਲੇ।
ਤੇ ਉਹ ਕਹਿੰਦਾ ਵੀ 4 ਦਿਨ ਹੋ ਗਏ ਫੋਨ ਨਹੀਂ ਚੱਕਿਆ, ਦੱਸਿਆ ਹੀ ਨਹੀਂ ਬਾਰੇ।
ਹੁਣ ਤਾਂ ਜੀ ਉੱਥੇ ਮੈਨੂੰ ਤਾਂ ਜੀ ਦੇਖ ਮੈਂ ਅਨਪੜ੍ਹ ਗੀ, ਸਾਰੇ ਖੜੇ ਨੇ, ਮੈਨੂੰ ਮਿਲਿਆਉਣਾ ਨਹੀਂ ਆਉਂਦਾ। ਇਹ ਮੈਨੂੰ ਮਿਲਿਆ ਕੇ ਦਿੰਦੀ ਸੀ, ਮੈਂ ਗੱਲ ਕਰ ਲੈਂਦੀ ਸੀ। ਜਾਂ ਕਰ ਹੈਂ ਚਾਹੇ ਜੀ ਕੁਛ ਕਹੀ ਜਾਣ, ਕੋਈ ਕੁਛ ਕਹੀ ਜਾਵੇ, ਦੇਖ ਮੈਨੂੰ ਗੁਰਦੁਆਰੇ ਚੜਾ ਲਓ।
ਨਹੀਂ, ਉਹ ਕਹਿੰਦੇ ਮਾਸੀ ਕਹਿੰਦੀ ਹੈ ਵੀ ਸਵੇਰੇ 5 ਵਜੇ ਡੈਥ ਹੋਈ ਹੈ, ਤੁਹਾਡੇ ਘਰ ਵਾਲਾ ਕਹਿੰਦਾ ਵੀ ਰਾਤ ਡੈਥ ਹੋਈ ਹੈ।
ਆਹ ਸਰਪੰਚ ਸਾਹਿਬ ਖੜੇ ਨੇ, ਤੜਕੇ ਆ ਕੇ ਗਏ ਨੇ, ਤੇ ਘਰ ਦੇ ਆ ਕੇ ਗਏ ਨੇ, ਜਾਂ ਮਾਸੀ ਨੇ ਫੋਨ ਕਰਿਆ ਕਿ ਸਾਨੂੰ ਤਾਂ ਦੱਸਿਆ ਹੀ ਨਹੀਂ ਵੀ ਡਾਊਨ ਆ ਇਹ। ਕੋਈ ਕੁਛ ਕਹੀ ਜਾਣ ਵੀ ਜਿੱਥੇ ਕਹੋਗੇ ਉੱਥੇ ਖੜਾਂਗੇ ਅਸੀਂ। ਹੈਂ, ਅਸੀਂ ਡਰਦੇ ਨਹੀਂ ਕੋਈ ਹੈਗੇ। ਅਸੀਂ ਇਹਦੀ ਜਾਨ ਗਮਾ ਕੇ ਕੀ ਕਰਨਾ ਸੀਗਾ? ਮੈਨੂੰ ਇਹ ਚੰਗੀ ਸੀ ਕਿ ਮੈਨੂੰ ਮੁੱਕੀ ਚੰਗੀ ਆ? ਹੁਣ ਮੈਂ ਦੋਜ਼ਖ ਭਰੂੰਗੀ।
ਡੈਥ ਹੋਈ ਹੈ ਕੁੜੀ ਦੀ ਸਪਨਾ ਦੀ, ਕੀ ਕਾਰਨ ਰਿਹਾ ਜੀ?
ਇਹ ਦੇਖੋ, ਅਸਲ ਕਾਜ਼ ਆਫ ਡੈਥ ਤਾਂ ਆਫਟਰ ਪੋਸਟਮਾਰਟਮ ਹੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੀ ਤੇ FIR ਦਰਜ ਰਜਿਸਟਰ ਕਰਤੀ ਹੈ ਤੇ ਅੱਗੇ ਤਫਤੀਸ਼ ਜਾਰੀ ਹੈ।
ਕਿਹਦੇ ਬਿਆਨਾਂ ਤੇ ਕੀਤੀ ਹੈ ਜੀ?
ਬਿਆਨ ਇਹਦੇ ਫਾਦਰ, ਜਿਹੜਾ ਕੁੜੀ ਦੇ ਫਾਦਰ ਦੇ ਬਿਆਨਾਂ ਤੇ ਕੀਤੀ।
ਕਿਹਦੇ ਕਿਹਦੇ ਉੱਪਰ ਕੀਤੀ FIR?
FIR ਫਿਰ ਦੋ ਦੋ ਜਣਿਆਂ ਤੇ ਜੀ ਫਿਲਹਾਲ ਤਾਂ, ਬਾਕੀ ਅੱਗੇ ਤਫਤੀਸ਼ 'ਚ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ।
ਦੋ ਜਿਹੜੇ ਕੌਣ ਕੌਣ ਨੇ?
ਇੱਕ ਤਾਂ ਇਹਦੇ ਘਰ ਵਾਲਾ ਜੀ।
ਅੱਛਾ ਜੀ।
ਸਤਨਾਮ ਸਿੰਘ।
ਅੱਛਾ ਜੀ।
ਤੇ ਦੂਜੀ ਇਹਦੀ ਸੱਸ ਆ ਸੁਖਵਿੰਦਰ ਕੌਰ।
ਇਹ ਫਿਰ ਡੈਥ ਸ਼ਨੀਵਾਰ ਦੀ ਹੋਈ ਪਈ ਹੈ, ਅੱਜ ਮੰਗਲਵਾਰ ਹੋ ਗਿਆ, ਇੰਨੀ ਦੇਰ ਤੁਸੀਂ ਡੈੱਡ ਬੋਡੀ ਕਿਉਂ ਨਹੀਂ ਦਿੱਤੀ?
ਨਹੀਂ, ਡੈੱਡ ਬੋਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀਗੀ, ਲੇਟ ਹੋ ਗਈ ਸੀਗੀ ਤੇ ਇਹਨਾਂ ਨੂੰ ਫਿਰ ਜਾਣ ਦਾ ਪ੍ਰਬੰਧ ਨਹੀਂ ਸੀਗਾ, ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀਗੀ ਇਹਨਾਂ ਨੇ। ਸਾਡੇ ਵੱਲੋਂ ਤਾਂ ਕਾਗਜ਼ ਦਿੱਤੇ ਜਾ ਚੁੱਕੇ ਨੇ ਡਾਕਟਰ ਨੂੰ।
ਇਹ ਕੀ ਕਾਰਨ ਰਿਹਾ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ, ਉੱਥੇ ਕਿਉਂ ਲੈ ਕੇ ਜਾ ਰਹੇ?
ਇਹਦੇ ਬਾਰੇ ਤਾਂ ਦੇਖੋ ਇਹਨਾਂ ਨੂੰ ਪਤਾ ਹੋਊਗਾ, ਇਹਦੇ ਬਾਰੇ ਸਾਡੇ ਕੋਲ ਤਾਂ ਕੋਈ ਗੱਲ ਨਹੀਂ ਆਈ।
ਹਾਲ ਤੱਕ ਕੋਈ ਗ੍ਰਿਫਤਾਰੀ ਹੋਈ ਹੈ ਜੀ?
ਹਾਂਜੀ ਹਾਂ, ਨਹੀਂ, ਫਿਲਹਾਲ ਤੱਕ ਕੋਈ ਗ੍ਰਿਫਤਾਰੀ।